Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ GLOBAL DISCUSSION। Punjab ਤੇ ਪੰਜਾਬ ਭਾਜਪਾ ਦੋਵਾਂ ਦਾ ਸਿੱਧਾ ਰਿਸ਼ਤਾ ਲੰਮੇ ਸਮੇਂ ਤੋਂ ਨਹੀਂ ਬਣ ਰਿਹਾ। ਬੇਸ਼ੱਕ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਸ਼੍ਰੋਮਣੀ akalidal ਬਾਦਲ ਨਾਲ ਮਿਲ ਕੇ ਸੱਤਾ ਸੁੱਖ ਮਾਣਿਆ ਹੋਵੇ, ਤਾਂ ਵੀ ਉਸ ਨੂੰ ਦੂਸਰੇ ਦਰਜੇ ਦੀ ਪਾਰਟੀ ਹੀ ਮੰਨ ਕੇ ਚੱਲਿਆ ਜਾਂਦਾ ਰਿਹਾ। BJP ਸਿੱਧੇ ਰੂਪ 'ਚ ਮੁੱਖ ਧਾਰਾ 'ਚ ਕਦੇ ਪੰਜਾਬ 'ਚ ਆਪਣੇ ਪੈਰ ਜਮਾਉਂਦੀ ਨਜ਼ਰ ਨਹੀਂ ਆਈ। ਬੇਸ਼ੱਕ ਵਾਜਪਾਈ ਹੋਰਾਂ ਦੇ ਦੌਰ ਦੀ ਗੱਲ ਹੋਵੇ, 300 ਸਾਲਾ ਮਨਾਇਆ ਗਿਆ ਖਾਲਸਾ ਪੰਥ ਦੀ ਸਥਾਪਨਾ ਦਾ, ਸੋ ਉਸ ਤੋਂ ਬਾਅਦ ਫਿਰ ਚਾਹੇ ਹੁਣ ਨਰਿੰਦਰ modi ਵਾਲਾ ਦੌਰ ਹੋਵੇ, ਇਹ ਸਭ ਦੇ ਦਰਮਿਆਨ ਭਾਰਤੀ ਜਨਤਾ ਪਾਰਟੀ ਸਰਕਾਰ ਵੱਲੋਂ ਇਹ ਕੋਸ਼ਿਸ਼ਾਂ ਸਮੇਂ-ਸਮੇਂ ਰਹੀਆਂ ਕਿ ਅਸੀਂ ਪੰਜਾਬ ਦੇ ਸਿੱਖ ਭਾਈਚਾਰੇ ਨੂੰ ਆਪਣੇ ਨੇੜੇ ਰੱਖੀਏ, ਆਪਣੇ ਨਾਲ ਰੱਖੀਏ। akalidal ਨਾਲ ਗੱਠਜੋੜ ਦਾ ਇੱਕ ਸੂਤਰ ਇਹ ਵੀ ਹੈ ਕਿ ਉਹ ਦੇਸ਼ ਦੀਆਂ ਘੱਟ ਗਿਣਤੀਆਂ ਚੋਂ ਸਿੱਖ ਭਾਈਚਾਰੇ ਨੂੰ ਘੱਟ ਗਿਣਤੀ ਵਜੋਂ ਨਾਲ ਰੱਖਣਾ ਚਾਹੁੰਦੀ ਹੈ ਤੇ ਇੱਕ ਘੱਟ ਗਿਣਤੀ ਨੂੰ ਬਿਲਕੁਲ ਹਾਸ਼ੀਏ ਤੇ ਧੱਕਣਾ ਚਾਹੁੰਦੀ ਹੈ। ਸੋ ਇਹ ਸਾਰੀ ਪ੍ਰਕਿਰਿਆ ਦੇ ਦਰਮਿਆਨ ਤਿੰਨ ਖੇਤੀ ਕਾਨੂੰਨ ਵਾਲੇ ਮਸਲੇ ਨੇ ਪੰਜਾਬੀਆਂ ਦੇ, ਸਿੱਖਾਂ ਦੇ, ਕਿਸਾਨਾਂ ਦੇ ਮਨਾਂ ਚੋਂ ਕਾਫੀ ਹੱਦ ਤੱਕ ਧੋ ਕੇ ਬਾਹਰ ਕਰਤਾ ਭਾਰਤੀ ਜਨਤਾ ਪਾਰਟੀ ਨੂੰ, ਤੇ akalidal ਦਾ ਗੱਠਜੋੜ ਵੀ ਟੁੱਟ ਗਿਆ। ਉਸ ਤੋਂ ਬਾਅਦ BJP ਲੰਮੀ ਕੋਸ਼ਿਸ਼ ਕਰ ਰਹੀ ਸੀ ਕਿ ਅਸੀਂ ਕਿਸੇ ਤਰ੍ਹਾਂ ਪੰਜਾਬ 'ਚ ਦਾਖਲ ਹੋਈਏ, ਦੇਸ਼ 'ਚ ਸਾਡਾ ਸਿੱਕਾ ਚੱਲਦਾ ਤੇ ਪੰਜਾਬ 'ਚ ਸਾਡੇ ਪੈਰ ਕਿਉਂ ਨਹੀਂ ਲੱਗਦੇ। ਇਹਦੇ ਲਈ ਫਿਰ ਉਹਨਾਂ ਨੇ ਤਰੀਕਾ ਅਪਣਾਇਆ ਕਿ ਦੂਜੇ ਦਲਾਂ ਦੇ ਸਿੱਖ ਲੀਡਰ ਸ਼ਾਮਲ ਕਰੋ, ਪਰ ਵੋਟਾਂ ਹਾਸਲ ਕਰਨ ਲਈ ਪੰਜਾਬ ਦੇ SCBC ਭਾਈਚਾਰੇ ਕੰਨੀ, ਪੰਜਾਬ ਦੇ ਸ਼ਹਿਰੀ ਹਿੰਦੂ ਭਾਈਚਾਰੇ ਕੰਨੀ ਉਹਦੇ ਤੇ ਨਜ਼ਰ ਰੱਖੋ, ਵੋਟ ਉੱਥੋਂ ਭਾਲੋ, ਲੀਡਰ ਸਿੱਖ ਲਿਆਓ, ਤੇ ਜੇ ਸਿੱਖ ਲੀਡਰ ਆ ਜਾਣਗੇ ਤਾਂ ਕੋਈ ਸਿੱਖ ਵੋਟ ਵੀ ਆ ਜਾਊਗੀ, ਨਹੀਂ ਆਊਗੀ ਤਾਂ ਕਿਸਾਨੀ ਵੋਟ ਨਾ ਆਵੇ। BJP ਨੇ ਪੰਜਾਬ ਦੇ ਵਿੱਚ ਲਗਭਗ ਆਪਣਾ ਯੂਪੀ ਵਾਲਾ ਫਾਰਮੂਲਾ, ਲਗਭਗ ਆਪਣਾ ਰਾਜਸਥਾਨ ਹਰਿਆਣੇ ਵਾਲਾ ਫਾਰਮੂਲਾ ਕਿ ਜਾਟ ਸਿਆਸਤ ਨੂੰ ਐਨ ਖੁੰਝੇ ਲਾ ਦਿਓ ਤੇ ਬਾਕੀ ਵਰਗਾਂ ਨੂੰ ਨਾਲ ਲੈ ਲਓ ਤੇ ਆਪਣੀ ਗੱਲ ਬਣ ਗਈ। ਔਰ ਇਸੇ ਫਾਰਮੂਲੇ ਤੇ ਪਿਛਲੀਆਂ ਲੋਕ ਸਭਾ ਚੋਣਾਂ 'ਚ ਭਾਰਤੀ ਜਨਤਾ ਪਾਰਟੀ ਵੱਲੋਂ ਇਹ ਕੋਸ਼ਿਸ਼ਾਂ ਵੀ ਹੋਈਆਂ, ਉਹਨਾਂ ਦੇ ਲੀਡਰਾਂ ਦੇ ਟਕਰਾਅ, ਉਹਨਾਂ ਦੇ ਕੁਝ ਅਜਿਹੇ ਪਹਿਲੂ ਕਿ ਜੀ ਇੱਥੇ ਜੀ ਹਿੰਦੂ ਸਿੱਖ ਹੋ ਜਾਊਗਾ ਜੀ, ਇੱਥੇ ਜੀ ਜੱਟ ਤੇ ਦਲਿਤ ਹੋ ਜਾਊਗਾ ਜੀ, ਇਹੋ ਜਿਹੀਆਂ ਸਥਿਤੀਆਂ ਵੀ ਬਣਦੀਆਂ ਨਜ਼ਰ ਆਉਣ ਲੱਗ ਪਈਆਂ। ਸੋ BJP ਜਿਹੜੀ ਸਟ੍ਰੈਟਜੀ ਤੇ ਪੰਜਾਬ 'ਚ ਚੱਲ ਰਹੀ ਸੀ ਕਿ ਜੇ ਪੰਜਾਬ ਦਾ 30-32% ਹਿੰਦੂ ਹੈ, 30% ਦੇ ਕਰੀਬ ਦਲਿਤ, ਜੇ ਮਿਲ ਕੇ ਚੋਂ ਸਾਡੇ ਕੋਲ ਅੱਧੇ ਵੀ ਆ ਗਏ, ਸਾਡੀ ਗੱਲ ਬਣ ਗਈ ਤੇ ਕੁਛ ਨਾ ਕੁਛ ਤਾਂ ਅਸੀਂ ਸਿੱਖ ਵੋਟ ਵੀ ਲੈ ਲਾਂਗੇ, ਜੱਟਾਂ ਦੀ ਵੋਟ ਪੈਂਦੀ ਆ ਨਾ ਪਵੇ। ਮਤਲਬ ਪੰਜਾਬ ਦੀ ਕਿਸਾਨੀ ਨੂੰ ਉਹ ਚੋਂ ਜੱਟ ਵੋਟ 20% ਜਿਹੜੀ ਹੈਗੀ ਉਹਨੂੰ ਮਨਫੀ ਕਰਕੇ, ਕਿਉਂਕਿ ਕਿਸਾਨੀ ਤਾਂ ਮਾਲਵੇ 'ਚ ਤਾਂ ਹਿੰਦੂ ਵੀ ਕਰਦੇ ਨੇ, ਹੈਂ, ਹੋਰ ਭਾਈਚਾਰੇ ਦੇ ਲੋਕ ਵੀ ਕਰਦੇ ਨੇ, ਪਰ ਮੈਂ ਸਿਰਫ ਪੰਜਾਬ ਦੇ ਜੱਟ ਭਾਈਚਾਰੇ ਦੇ ਹਵਾਲੇ ਨਾਲ ਕਿ BJP ਦੇ ਅੰਦਰ ਇੱਕ ਸਟ੍ਰੈਟਜੀ ਇਹ ਵੀ ਕੰਮ ਕਰਦੀ ਸੀ ਕਿ ਆਹ 20% ਜੇ ਮਨਫੀ ਵੀ ਹੋ ਜਾਣ, 20-22% ਜੱਟ, ਤਾਂ ਉਹ ਤੋਂ ਬਿਨਾਂ ਅਸੀਂ ਬਾਕੀਆਂ ਨਾਲ ਖੇਡੀਏ ਤੇ ਉਹਨਾਂ ਨੂੰ ਅੱਗੇ ਲਿਆਈਏ। ਉਹਨਾਂ ਦਾ ਬੇਸ਼ੱਕ ਵੋਟ ਬੈਂਕ ਵਧਿਆ ਲੋਕ ਸਭਾ ਚੋਣਾਂ 'ਚ, akalidal ਤੋਂ ਵੀ ਅਗਾਂਹ ਆਏ, ਪਰ ਹੁਣ ਤਾਜ਼ਾ ਸਥਿਤੀ ਤੱਕ ਆਉਂਦਿਆਂ ਆਉਂਦਿਆਂ BJP ਨੇ ਮਹਿਸੂਸ ਕੀਤਾ ਕਿ ਜਿਹੜੀ ਰਾਜਸਥਾਨ, ਯੂਪੀ, ਹਰਿਆਣਾ ਉਹ ਜਾਟ ਵਾਲਾ ਦਰਕਨਾਰ ਕਰਕੇ ਫਾਰਮੂਲਾ ਚੱਲਿਆ, ਉਹ ਪੰਜਾਬ 'ਚ ਨਹੀਂ ਚੱਲਣਾ, ਕਿਉਂਕਿ ਇੱਕ ਤਾਂ ਤਵਾਜ਼ਨ ਦਾ ਫਰਕ ਹੈ ਕਿ ਉੱਥੇ ਦਾ ਜਾਟ ਵੀ ਹਿੰਦੂ ਜਾਟ ਵਜੋਂ ਮੰਨਿਆ ਜਾਂਦਾ ਹੈ ਜਾਂ ਉਸ ਰੋਹ ਰੀਤਾਂ 'ਚੋਂ ਹੋ ਕੇ ਲੰਘਦਾ ਉਹਦਾ ਸਾਰਾ, ਪਰ ਇੱਥੇ ਜੱਟ ਸਿੱਖ ਸਿੱਖ ਭਾਈਚਾਰੇ 'ਚੋਂ ਆਉਂਦੇ ਤੇ ਜੇ ਕਿਸਾਨੀ ਪ੍ਰਤੀ ਨਫ਼ਰਤ ਪੈਦਾ ਹੁੰਦੀ ਹੈ BJP ਦੇ ਅੰਦਰ ਤਾਂ ਉਹਦੇ ਨਾਲ ਸਿੱਖੀ ਪ੍ਰਤੀ ਵੀ ਨਫ਼ਰਤ ਜਾਂਦੀ ਹੈ। ਇਹ ਸੁਨੇਹਾ BJP ਦੇਣਾ ਨਹੀਂ ਚਾਹੁੰਦੀ ਕਿਸੇ ਵੀ ਹਾਲ 'ਚ, ਤੇ ਇਸ ਲਈ ਉਹਨੇ ਇਸ ਤਰੀਕੇ ਨੂੰ ਉਹਨੂੰ ਲੱਗਿਆ ਕਿ ਮੁੜਨਾ ਪੈਣਾ। ਕੀ BJP ਪੰਜਾਬ ਦੇ ਵਿੱਚ ਆਪਣਾ ਸਿਆਸੀ ਪੈਰ ਧਰਾ ਲਈ ਮੋੜ ਕੱਟ ਰਹੀ ਹੈ? ਕੀ ਉਸ ਨੂੰ ਪੰਜਾਬ ਦੀ ਕਿਸਾਨੀ ਨਾਲ ਹੇਜ ਜਾਗਿਆ ਜਾਂ ਸਿਆਸੀ ਹੇਜ ਹੈ? ਇਹ ਵਕਤੀ ਹੇਜ ਹੈ। ਸਾਰੀਆਂ ਰਾਜਨੀਤਿਕ ਧਿਰਾਂ ਆਪਣੀਆਂ ਵੋਟ ਬੈਂਕ ਲਈ ਉਹ ਹੇਜ ਜਗਾਉਂਦੀਆਂ ਤੇ ਇਹਦਾ ਹੇਜ ਵੀ ਅਜਿਹਾ ਹੀ ਹੈ। ਔਰ ਉਹ ਹੇਜ ਜੇ ਫਲ ਫੁੱਲ ਗਿਆ ਤਾਂ ਉਹਦੇ ਲਈ ਪੰਜਾਬ ਦੀ ਸੱਤਾਧਾਰੀ ਧਿਰ aamadmiparty, ਵਿਰੋਧੀ ਧਿਰ congress ਤੇ ਇਹਨਾਂ ਦਾ ਲੰਮਾ ਸਮਾਂ ਗੱਠਜੋੜ ਦਾ ਹਿੱਸਾ ਰਹੀ akalidal, ਇਹ ਧਿਰਾਂ ਜ਼ਿੰਮੇਵਾਰ ਨੇ, ਕਿਉਂਕਿ ਇਸ ਕਦਰ ਨਲਾਇਕੀਆਂ ਕਰ ਰਹੇ ਨੇ, ਇਸ ਕਦਰ ਗਲਤੀਆਂ ਕਰ ਰਹੇ ਨੇ ਕਿ ਦੂਜਿਆਂ ਨੂੰ ਤੁਸੀਂ ਆਪ ਪੈਰ ਧਰਨ ਲਈ ਥਾਂ ਛੱਡ ਰਹੇ ਹੋ। ਉਹ ਭਾਰਤੀ ਜਨਤਾ ਪਾਰਟੀ ਜਿਹੜੀ ਦਿੱਲੀ ਦੇ ਵਿੱਚ ਜਿਸ ਤਰ੍ਹਾਂ ਦਾ ਵਿਵਹਾਰ ਉਹਨੇ ਪੰਜਾਬ ਦੀ ਕਿਸਾਨੀ ਨਾਲ, ਦੇਸ਼ ਦੀ ਕਿਸਾਨੀ ਨਾਲ ਕੀਤਾ, 380-85 ਦਿਨ ਨਰਿੰਦਰ modi ਦੀ ਅੱਖ ਚੋਂ 700 ਕਿਸਾਨਾਂ ਦੀ ਮੌਤ ਦੇ ਬਾਵਜੂਦ ਵੀ ਇੱਕ ਹੰਝੂ ਨਹੀਂ ਡਿੱਗਿਆ ਤੇ ਇੱਕ ਸ਼ਬਦ ਵੀ, ਮਤਲਬ 2 ਮਿੰਟ ਦਾ ਮੌਨ ਵੀ ਕਿਤੇ ਨਜ਼ਰ ਨਹੀਂ ਆਇਆ। ਤੇ ਮਜਬੂਰੀ ਬਸ ਜਦੋਂ ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਮੌਕੇ ਐਲਾਨ ਕੀਤਾ ਤਿੰਨ ਖੇਤੀ ਕਾਨੂੰਨ ਵਾਪਸ ਲੈਣ ਦਾ, ਤਾਂ ਉਹ ਸ਼ਬਦਾਂ ਦੇ ਵਿੱਚ ਵੀ ਇੱਕ ਵੀ ਵਾਰ ਕਿਸਾਨ ਅੰਦੋਲਨ ਸ਼ਬਦ ਨਹੀਂ ਆਉਣ ਦਿੱਤਾ। ਕਿੰਨੀ ਨਫ਼ਰਤ ਭਰੀ ਹੋਈ ਸੀ ਅੰਦਰ, ਕਿੰਨਾ ਵਿਦਰੋਹ ਭਰਿਆ ਹੋਇਆ ਸੀ ਅੰਦਰ ਉਸ ਅੰਨਦਾਤੇ ਪ੍ਰਤੀ ਜਿਹੜਾ ਦੇਸ਼ ਦਾ ਢਿੱਡ ਭਰਦਾ ਹੋਵੇ, ਉਹ ਸੂਬਾ ਜਿਹੜਾ ਦੇਸ਼ ਦੇ ਭੜੋਲੇ ਭਰਦਾ ਹੋਵੇ। ਪਰ ਕਾਨੂੰਨ ਵਾਪਸ ਹੋ ਗਏ ਤੇ BJP ਆਪਣੇ ਨਵੇਂ ਰਾਹ ਦੇ ਉੱਤੇ ਪੰਜਾਬ 'ਚ ਸਰਗਰਮ ਹੋ ਗਈ। ਪਰ ਆਹ ਹਾਲ ਹੀ 'ਚ ਲੈਂਡ ਪੂਲਿੰਗ ਵਾਲੇ ਮੁੱਦੇ ਨੇ ਜਾਂ ਪੰਜਾਬ ਨੂੰ ਜਦੋਂ ਹੁਣ ਆਹ ਸਿੱਖ ਲੀਡਰ ਸ਼ਾਮਲ ਹੋਏ, ਹੋ ਸਕਦਾ ਉਹਨਾਂ ਚੋਂ ਕਿਸੇ ਨੇ, ਜਾਂ suniljakhar ਜਿਹੜੇ ਬਹੁਤ ਪੰਜਾਬ ਪ੍ਰਤੀ ਸੁਹਿਰਦ ਮੰਨੇ ਜਾਂਦੇ ਰਹੇ ਨੇ, ਉਹਨਾਂ ਨੇ ਹੋ ਸਕਦਾ ਇਹ ਨੁਕਤਾ ਸੁਝਾਇਆ ਹੋਵੇ ਕਿ ਵੀ ਪੰਜਾਬ 'ਚ ਹਰਿਆਣਾ, ਯੂਪੀ, ਰਾਜਸਥਾਨ ਵਾਲਾ ਜਾਟ ਵੱਖਰਾ ਕਰਕੇ ਤੇ ਬਾਕੀ ਵੱਖਰਾ ਕਰਨ ਚੱਲਣਾ। ਇੱਥੇ ਜੱਟ ਭਾਈਚਾਰੇ ਨਾਲ ਜਿਹੜੀ ਸਾਂਝ ਆ ਨਾ ਪਿੰਡਾਂ ਦੀ, ਸਾਂਝੀ ਸੀਰੀ ਵਾਲੀ ਸਾਂਝ ਵੀ, ਜੱਟ ਤੇ ਸੀਰੀ ਦੀ ਸਾਂਝ ਹੈ ਨਾ, ਉਹੀ ਬਾਣੀਏ ਨਾਲ ਸਾਂਝ, ਉਹੀ ਆੜ੍ਹਤੀਏ ਨਾਲ ਸਾਂਝ, ਉਹੀ ਲਾਲੇ ਨਾਲ ਹੈ ਨਾ, ਬਜਾਜੀ ਵਾਲੇ ਨਾਲ ਵੀ, ਕਰਿਆਨੇ ਵਾਲੇ ਨਾਲ ਵੀ, ਉਹ ਜਿਹੜੀ ਸਾਂਝ ਹੈ ਕਿ ਇਹ ਸਾਂਝ ਪਿਆਲੀ ਇੰਨੀ ਆਸਾਨੀ ਨਾਲ ਟੁੱਟਣ ਵਾਲੀ ਨਹੀਂ। 84 ਦਾ ਦੌਰ, ਉਹ ਕਾਲਾ ਦੌਰ ਜਿਹਦੇ ਵਿੱਚ ਕੁਝ ਸਾਡੀ ਜਵਾਨੀ ਵੀ ਭਟਕੀ ਹੈ, ਕੁਝ ਏਜੰਸੀਆਂ ਦੀਆਂ ਕਰਤੂਤਾਂ ਕਾਰੇ, ਪਰ ਉਸ ਸਾਰੇ ਦੌਰ ਦੇ ਵਿੱਚ ਵੀ ਪੰਜਾਬ ਦੀ ਸਾਂਝੀਵਾਲਤਾ ਕਿਤੇ ਨਹੀਂ ਟੁੱਟੀ। 84 ਦਰਬਾਰ ਸਾਹਿਬ ਤੇ ਹਮਲਾ ਇੰਦਰਾ ਗਾਂਧੀ ਵੱਲੋਂ, congress ਦੇ ਰਾਜ ਵੱਲੋਂ, ਤੇ ਇੰਦਰਾ ਦਾ ਕਤਲ ਤੇ ਦਿੱਲੀ 'ਚ ਸਿੱਖ ਕਤਲੇਆਮ, ਉਹਦੇ ਬਾਵਜੂਦ ਵੀ ਪੰਜਾਬ ਦੇ ਵਿੱਚ ਹਿੰਦੂਆਂ ਨਾਲ ਜਾਂ ਹੋਰ ਕਿਸੇ ਭਾਈਚਾਰਿਆਂ ਨਾਲ ਆਪਸ 'ਚ ਅਜਿਹਾ ਟਕਰਾਅ ਨਹੀਂ ਕਿਤੇ ਪੈਦਾ ਹੋਣ ਦਿੱਤਾ। ਇਹ ਜਿਹੜੀ ਤਾਕਤ ਹੈ, ਇਸ ਤਾਕਤ ਨੂੰ ਸ਼ਾਇਦ BJP ਹੁਣ ਵਿੱਚ ਉਤਰ ਕੇ ਮਹਿਸੂਸ ਕਰਨ ਲੱਗੀ ਹੈ ਕਿ ਇਹਨਾਂ ਨੂੰ ਐਂ ਤੋੜ ਕੇ, ਨਖੇੜ ਕੇ, ਅੱਡ ਕਰਕੇ ਨਹੀਂ ਸਰਨਾ। ਇਸ ਲਈ ਉਹ ਨਵੀਂ ਸਟ੍ਰੈਟਜੀ ਤੇ ਆ ਰਹੀ ਹੈ। ਚਲੋ ਜੇ ਇਹ ਸਟ੍ਰੈਟਜੀ ਤੇ ਆ ਕੇ ਕੇਂਦਰ ਦੀ ਸਰਕਾਰ ਹੈ ਅਗਲਿਆਂ ਦੀ, ਜੇ ਪੰਜਾਬ ਦੀ ਕਿਸਾਨੀ ਦਾ, ਖੇਤੀ ਦਾ ਕੁਝ ਭਲਾ ਕਰਦੇ ਤਾਂ ਦੇਖ ਲੈਂਦੇ ਹਾਂ, ਆਉਣ ਦਿਓ। ਪਰ ਇਹ ਭਰੋਸੇਯੋਗ ਨਹੀਂ ਹੈ ਕਿ ਜੇ ਕਹੋ ਕਿ ਤੁਸੀਂ ਇਹ ਭਰੋਸੇ ਕਰਨ ਯੋਗ ਹੈਗੇ ਆ, ਫਿਰ ਸਵਾਲ ਇਹ ਵੀ ਖੜਾ। ਪੰਜਾਬ ਦੀਆਂ ਰਾਜਨੀਤੀ ਨੂੰ ਸਮਝਣ ਵਾਲੀਆਂ ਧਿਰਾਂ ਇਹ ਵੀ ਕਹਿੰਦੀਆਂ ਕਿ ਸਿਆਸੀ ਮੰਜ਼ਿਲ ਹਾਸਲ ਕਰਨ ਲਈ BJP ਕੋਈ ਵੀ ਹੱਥਕੰਡਾ ਅਪਣਾ ਲੈਂਦੀ ਹੈ, ਪਰ ਇੱਥੇ ਹੀ ਕਹਿੰਦੇ ਕਿ BJP ਦੀ ਆਮਦ ਦੂਜੀਆਂ ਧਿਰਾਂ ਦੀ ਨਲਾਇਕੀ ਦਾ ਇੱਕ ਕਾਰਨ ਹੋਏਗਾ, ਜੇ ਹੋਏਗਾ, ਜੇਕਰ ਉਧਰ ਨੂੰ ਗੱਲ ਗਈ। ਹੁਣ ਉਹਦੀਆਂ ਕੋਸ਼ਿਸ਼ਾਂ ਕੀ ਨੇ? ਉਹਨਾਂ ਦੀਆਂ ਕੋਸ਼ਿਸ਼ਾਂ ਦੇ ਵਿੱਚ ਇੱਕ ਨਵੀਂ ਕੋਸ਼ਿਸ਼ ਉੱਭਰ ਕੇ ਸਾਹਮਣੇ ਆ ਰਹੀ ਹੈ। ਇਸ ਸਟ੍ਰੈਟਜੀ ਤੋਂ ਅਗਾਂਹ ਵੱਧ ਕੇ ਨਾਇਬ ਸਿੰਘ ਸੈਣੀ ਨੂੰ ਕਹਿੰਦੇ ਵਿਸ਼ੇਸ਼ ਜ਼ਿੰਮੇਵਾਰੀ ਦਿੱਤੀ ਹੈ ਕਿ ਤੁਸੀਂ ਪੰਜਾਬ ਦੇ ਵਿੱਚ ਆਪਣੀਆਂ ਸਰਗਰਮੀਆਂ ਵਧਾਓ। ਪੰਜਾਬ 'ਚ ਆਹ ਰੋਪੜ ਵਾਲੀ ਬੈਲਟ, ਹੁਸ਼ਿਆਰਪੁਰ ਗੜ੍ਹਸ਼ੰਕਰ ਵਾਲੀ ਬੈਲਟ, ਇੱਥੇ ਜਿੱਥੇ ਇੱਕ ਸੈਣੀ ਭਾਈਚਾਰਾ ਹੈ ਉੱਥੇ ਤਾਂ ਜ਼ਿਆਦਾ ਵਧਾਓ, ਵੈਸੇ ਪੂਰੇ ਪੰਜਾਬ 'ਚ ਵਧਾਓ। ਸੋ ਸ਼ਹੀਦ ਊਧਮ ਸਿੰਘ ਦੇ ਮੌਕੇ ਵੀ ਉਹਨਾਂ ਦੀ ਹਾਜ਼ਰੀ ਹੈ, ਸੈਣੀ ਭਾਈਚਾਰੇ ਦੇ ਕੁਝ ਸਮਾਗਮਾਂ 'ਚ ਹਾਜ਼ਰੀ, ਤੇ ਹੁਣ ਪਤਾ ਲੱਗਿਆ ਆਉਂਦੇ ਮਹੀਨਿਆਂ 'ਚ ਨਾਇਬ ਸਿੰਘ ਸੈਣੀ ਦੇ ਪੰਜਾਬ 'ਚ ਖਾਸੇ ਦੌਰੇ ਵਧਣੇ। ਦੂਸਰੇ ਪਾਸੇ ਹਰਿਆਣਾ ਦੇ ਵਿੱਚ ਕੁਰੂਕਸ਼ੇਤਰ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਵਿਰਾਸਤ ਖਾਲਸਾ ਜਿਵੇਂ ਬਣਿਆ, ਸਿੱਖ ਅਜਾਇਬ ਘਰ ਜਿਵੇਂ ਬਣਿਆ, ਉਸ ਦੇ ਰੂਪ ਦੇ ਵਾਂਗ ਹੀ, ਉਸੇ ਢੰਗ ਤਰੀਕੇ ਵਾਂਗ ਹੀ ਕੁਰੂਕਸ਼ੇਤਰ ਦੇ ਵਿੱਚ ਵੀ ਪੰਜਾਬ ਦੀ ਤਰਜ਼ 'ਤੇ ਹੀ, ਅਨੰਦਪੁਰ ਸਾਹਿਬ ਦੀ ਤਰਜ਼ 'ਤੇ ਹੀ ਵਿਰਾਸਤ ਖਾਲਸਾ ਬਣਨ ਜਾ ਰਿਹਾ। ਇਹ ਵੀ ਤਰੀਕਾ ਅਪਣਾ ਲਿਆ ਕਹਿੰਦੇ।
ਇਸ ਦੀ ਵੀ ਤਿਆਰੀ ਕਰ ਲਈ ਹੈ। ਬਿਲਕੁਲ ਜੀ, ਅਜਾਇਬ ਘਰ 2 ਸਾਲਾਂ 'ਚ ਕਹਿੰਦੇ ਬਣ ਕੇ ਤਿਆਰ ਹੋ ਜਾਏਗਾ। ਸਿੱਖ ਧਰਮ ਦੀ ਬੁਨਿਆਦ ਤੇ ਖਾਲਸਾ ਪੰਥ ਦੀ ਸਥਾਪਨਾ ਬਾਰੇ ਚਾਨਣਾ ਪਾਏਗਾ। ਕੁਰੂਕਸ਼ੇਤਰ ਦੇ ਵਿੱਚ ਇਸ ਦੇ ਲਈ ਬਕਾਇਦਾ ਥਾਂ ਵੀ ਮੁਕੱਰਰ ਕਰ ਲਈ ਗਈ ਆ। ਕਹਿੰਦੇ ਕੁਰੂਕਸ਼ੇਤਰ 'ਚ 5 ਏਕੜ ਥਾਂ ਦੇ ਵਿੱਚ ਗੁਰੂ ਰਵਿਦਾਸ ਅਜਾਇਬ ਘਰ ਅਤੇ ਭਵਨ ਬਣਾਉਣਾ। ਇਸੇ ਤਰ੍ਹਾਂ ਕੁਰੂਕਸ਼ੇਤਰ ਦੇ ਵਿੱਚ 3 ਏਕੜ ਤੋਂ ਵੱਧ ਦੇ ਵਿੱਚ ਸਿੱਖ ਅਜਾਇਬ ਘਰ ਬਣਾਉਣਾ। ਸੋ ਸਿੱਖ ਅਜਾਇਬ ਘਰ ਵੀ ਤੇ ਗੁਰੂ ਰਵਿਦਾਸ ਜੀ ਨਾਲ ਸੰਬੰਧਿਤ ਵੀ ਉੱਥੇ ਭਵਨ ਤੇ ਉਹ ਸਾਰਾ ਯਾਦਗਾਰ ਅਜਾਇਬ ਘਰ ਬਣਨਾ। ਸੋ ਇਹ ਤਰੀਕਾ ਵੀ ਨਾਇਬ ਸਿੰਘ ਸੈਣੀ ਵੱਲੋਂ ਅਪਣਾਇਆ ਜਾ ਰਿਹਾ। ਇੱਧਰ ਪੰਜਾਬ ਦੀ BJP ਨੇ ਲੈਂਡ ਪੂਲਿੰਗ ਨੂੰ ਲੈ ਕੇ ਵੀ ਆਪਣੀ ਸਟ੍ਰੈਟਜੀ ਸਭ ਦੇ ਸਾਹਮਣੇ ਲਿਆਤੀ ਹੈ। ਬਈ ਇੰਨੀ ਕਾਹਲੀ ਹੈ BJP ਕਿਸਾਨਾਂ ਦਾ ਹਿਤੈਸ਼ੀ ਬਣਨ ਲਈ, ਉਹ ਕਹਿੰਦੀ ਕਿ ਲੈਂਡ ਪੂਲਿੰਗ ਤਾਂ ਅਸੀਂ ਵਾਪਸ ਕਰਾ ਕੇ ਹਟਾਂਗੇ। ਕੁਝ ਤਰ੍ਹਾਂ ਕਹਿੰਦੀ ਆ ਵੀ kejriwal ਤਾਂ ਇਹਨਾਂ ਦਾ ਹੀ ਹੈ, ਇਹ ਉਹਨਾਂ ਦਾ ਪਿਛੋਕੜ RSS ਨਾਲ ਹੈ, ਇਸ ਲਈ ਉਹਨਾਂ ਦੇ ਲਈ ਸਪੇਸ ਹੀ BJP ਲਈ ਬਣਾ ਕੇ aamadmiparty ਛੱਡ ਰਹੀ ਹੈ। ਪਰ ਇੱਧਰ ਕਹਿੰਦੇ ਜੀ ਆਹ ਲਓ ਜੀ, ਮਤਲਬ ਕਿ ਅਸੀਂ ਤੈਅ ਕਰ ਲਿਆ ਹੈ ਨਾ, ਲਾ ਦਿੱਤੇ ਨੇ ਬੰਦੇ ਆਪਣੇ ਕਿ ਜੀ ਅਸੀਂ ਇੱਕ ਮਾਰਚ ਕਰਾਂਗੇ ਪੰਜਾਬ ਦੇ ਵਿੱਚ, ਕਿਉਂਕਿ 3 ਖੇਤੀ ਕਾਨੂੰਨਾਂ ਤੋਂ ਬਾਅਦ BJP ਪੰਜਾਬ ਦੇ ਪਿੰਡਾਂ 'ਚ ਵੜਨ ਜੋਗੀ ਨਹੀਂ ਰਹੀ ਸੀ। ਹੁਣ ਉਹ ਪਿੰਡਾਂ 'ਚ ਇਸ ਲੈਂਡ ਪੂਲਿੰਗ ਦੇ ਸਹਾਰੇ ਦਾਖਲ ਹੋਣਾ ਚਾਹੁੰਦੀ ਹੈ। ਉਹ ਕਿਸਾਨਾਂ ਦਾ ਦਿਲ ਲੈਂਡ ਪੂਲਿੰਗ ਦੇ ਸਹਾਰੇ ਜਿੱਤਣਾ ਚਾਹੁੰਦੀ ਹੈ। ਮਤਲਬ ਇਹ ਬਚ ਬਚ ਕੇ ਚੱਲਣਾ ਪੈਣਾ ਪੰਜਾਬ ਨੂੰ, ਸਾਰੇ ਚਿਹਰੇ ਮੋਹਰੇ ਯਾਦ ਰੱਖਣੇ ਪੈਣੇ ਆ, ਪਛਾਣਨੇ ਪੈਣੇ ਆ। ਹੁਣ ਕਹਿੰਦੇ ਜੀ ਅਸੀਂ ਪਟਿਆਲੇ ਤੋਂ ਯਾਤਰਾ ਸ਼ੁਰੂ ਕਰ ਲੈਣੀ ਹੈ ਤੇ ਪਠਾਨਕੋਟ ਜਾ ਕੇ ਮੁਕਾਉਣੀ ਹੈ। ਇਸ ਅਗਸਤ ਮਹੀਨੇ ਸ਼ੁਰੂ ਕਰਾਂਗੇ, ਸਤੰਬਰ ਤੱਕ ਚੱਲੂਗੀ, ਪੈਦਲ ਪੰਜਾਬ ਦੇ ਪਿੰਡ ਗਾਵਾਂਗੇ, ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਹੋ ਕੇ ਲੰਘੂਗੀ ਤਾਂ ਕਿ ਪੰਜਾਬ ਦੀ ਲੈਂਡ ਪੂਲਿੰਗ ਪਾਲਿਸੀ ਵਾਪਸ ਕਰਾਈ ਜਾ ਸਕੇ। ਵੈਸੇ ਤਾਂ ਮਾਮਲਾ ਅਦਾਲਤੀ ਗੇੜੇ ਖਾ ਰਿਹਾ ਹੈ ਤੇ ਉੱਧਰ ਕਿਸਾਨਾਂ ਵੱਲੋਂ ਪ੍ਰਦਰਸ਼ਨ ਵੀ ਸ਼ੁਰੂ ਨੇ। ਅੱਜ ਤਾਂ ਗੈਰ ਰਾਜਨੀਤਿਕ SKM ਵੀ ਨਿੱਤਰਿਆ ਮੈਦਾਨ 'ਚ, ਹੈ ਨਾ, ਉਹਨੇ ਵੀ ਵੱਡਾ ਇਕੱਠ ਕਰ ਲਿਆ। ਤੇ ਦੂਸਰੇ ਪਾਸੇ SKM ਤਾਂ ਇਹਦੀ ਲੜਾਈ ਪਹਿਲੇ ਦਿਨ ਤੋਂ ਧਰਾਤਲ ਤੇ ਲੜ ਰਿਹਾ। ਉਹਨਾਂ ਨੇ 24 ਅਗਸਤ ਨੂੰ ਵੱਡਾ ਇਕੱਠ ਸਮਰਾਲੇ ਰੱਖਿਆ ਹੋਇਆ ਅਨਾਜ ਮੰਡੀ ਦੇ ਵਿੱਚ। ਪਹਿਲਾਂ ਉਹ ਮੁੱਲਾਂਪੁਰ ਸੀਗਾ, ਪਰ ਉੱਥੇ ਦੀ ਅਨਾਜ ਮੰਡੀ 'ਚ ਕਹਿੰਦੇ ਇੱਕ ਤਾਂ ਉੱਚੇ ਨੀਵੇਂ ਥੜ ਨੇ, ਫੜ ਨੇ ਜਿਹੜੇ, ਤੇ ਦੂਸਰਾ ਉੱਥੇ ਸ਼ੈੱਡ ਦੀ ਉਹੋ ਜਿਹਾ ਪ੍ਰਬੰਧ ਨਹੀਂ ਹੈਗਾ, ਜੇ ਮੀਂਹ ਆ ਜਾਵੇ, ਮੌਸਮ ਵਿਗੜ ਜਾਵੇ, ਇਸ ਲਈ ਸਮਰਾਲੇ ਤਬਦੀਲ ਹੋ ਗਿਆ। 24 ਅਗਸਤ ਨੂੰ ਵੱਡਾ ਇਕੱਠ ਹੈ। ਪਰ ਬਈ BJP ਪੰਜਾਬ ਦੇ ਵਿੱਚ ਕਿਸਾਨ ਹਿਤੈਸ਼ੀ ਬਣ ਕੇ ਪੰਜਾਬ 'ਚ ਪੂਰੀ ਤਰ੍ਹਾਂ ਨਾਲ ਸਿੱਖ ਵੋਟ ਤੇ ਵੀ ਤੇ ਕਿਸਾਨੀ ਵੋਟ ਤੇ ਵੀ, ਪੇਂਡੂ ਵੋਟ ਤੇ ਵੀ ਉਹਦੀ ਪੂਰੀ ਨਜ਼ਰ ਹੈ ਤੇ ਪੰਜਾਬ ਦੇ ਹਿੰਦੂ ਤੇ ਦਲਿਤ ਵੋਟ ਨੂੰ ਤਾਂ ਆਪਣਾ ਹੀ ਸਮਝਣ ਲੱਗੀ ਹੈ। ਇਸ ਲਈ ਇਹ ਹੁਣ ਪੰਜਾਬ ਨੇ ਦੇਖਣਾ, ਪਰ ਮੈਂ ਪੂਰਾ ਖੋਲ੍ਹ ਕੇ ਚਿੱਠਾ ਤੁਹਾਡੇ ਮੂਹਰੇ ਰੱਖ ਦਿੱਤਾ। ਚਲੋ ਜੀ, ਪੰਜ ਸਿੰਘ ਸਾਹਿਬਾਨ ਦੀ ਬੈਠਕ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਕਾਇਦਾ ਤੌਰ ਤੇ ਜਵਾਬ ਭੇਜ ਦਿੱਤਾ ਪੰਜ ਮੈਂਬਰੀ ਕਮੇਟੀ ਨੂੰ ਕਿ ਵੀ ਹਾਲ ਤਾਂ ਨਹੀਂ ਮਿਲਣਾ। ਜੀ ਹਾਂ, 11 ਅਗਸਤ ਨੂੰ ਪੰਜ ਮੈਂਬਰੀ ਕਮੇਟੀ ਵੱਲੋਂ ਚੁਣੇ ਗਏ ਡੈਲੀਗੇਟਾਂ ਦੇ ਰੂਪ ਦੇ ਵਿੱਚ ਨਵੇਂ ਅਕਾਲੀ ਦਲ ਦੇ ਪੈਦਾ ਹੋਣ ਦੇ ਲਈ ਇਜਲਾਸ ਰੱਖਿਆ ਗਿਆ। ਉਹ ਇਜਲਾਸ ਉਹਨਾਂ ਨੇ ਤੇਜਾ ਸਿੰਘ ਸਮੁੰਦਰੀ ਹਾਲ 'ਚ ਰੱਖਣ ਦਾ ਫੈਸਲਾ ਕੀਤਾ ਸੀ, ਜਿਹਦੇ ਲਈ ਉਹਨਾਂ ਨੇ ਸ਼੍ਰੋਮਣੀ ਕਮੇਟੀ ਕੋਲ ਇੱਕ ਚਿੱਠੀ ਭੇਜੀ ਸੀ ਤੇ ਜਿਹਦੇ 'ਚ ਉਹਨਾਂ ਨੇ ਮੰਗ ਕੀਤੀ ਸੀ ਕਿ ਜੀ ਸਾਨੂੰ ਤੇਜਾ ਸਿੰਘ ਸਮੁੰਦਰੀ ਹਾਲ ਦਿੱਤਾ ਜਾਵੇ। ਤੇ ਉਹਨਾਂ ਨੇ ਤਾਂ ਪਰਚੀਆਂ ਤੇ ਲਿਖਾਇਆ ਵਾ ਸੀ ਬਕਾਇਦਾ ਤੌਰ ਤੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ, ਉਹਨਾਂ ਦੀ ਗਹਿਨ ਅਗਵਾਈ ਹੇਠ। ਪਰ ਕੱਲ੍ਹ ਪੰਜ ਸਿੰਘ ਸਭਾ ਦੀ ਬੈਠਕ ਜਿਵੇਂ ਕਿਹਾ ਗਿਆ ਕਿ ਜੀ ਇਹ ਭਰਮ ਪੈਦਾ ਕੀਤੇ ਜਾ ਰਹੇ ਨੇ ਕਿ ਜੀ ਅਕਾਲ ਤਖਤ ਸਾਹਿਬ ਦੀ ਆੜ ਲਈ ਜਾ ਰਹੀ ਹੈ ਜੀ, ਸਿਆਸੀ ਕੋਈ ਵੀ ਤਰ੍ਹਾਂ ਦਾ ਲਾਹਾ ਲੈਣ ਦੀ ਕੋਸ਼ਿਸ਼ ਨਾ ਕਰੇ। ਇੱਕ ਤਰ੍ਹਾਂ ਨਾਲ ਉਹ ਸਿੱਧਾ ਪੰਜ ਮੈਂਬਰੀ ਕਮੇਟੀ ਨੂੰ ਸੰਬੋਧਨ ਹੋ ਕੇ ਸੀ। ਹੁਣ ਉਸ ਤੋਂ ਬਾਅਦ ਅੱਜ ਐਸਜੀਪੀਸੀ ਨੇ ਕੱਲ੍ਹ ਵਾਲੇ ਫੈਸਲਿਆਂ ਦਾ ਆਧਾਰ ਬਣਾ ਕੇ, ਕਿਉਂਕਿ ਸਵਾਲ ਤਾਂ ਖੜ੍ਹੇ ਹੋ ਗਏ ਨੇ ਬੇਸ਼ੱਕ ਕਿ ਕੱਲ੍ਹ ਫਸੀਲ ਤੋਂ ਤਾਂ ਹਰਜੋਤ ਬੈਂਸ ਹੋਰਾਂ ਵਾਲਾ ਮਾਮਲਾ ਤੇ ਸ਼੍ਰੀਨਗਰ ਦੇ ਇੱਕ ਹੋਰ ਗੁਰੂ ਘਰ ਦੇ ਵਿੱਚ ਜਿਹੜੇ ਰਾਗੀ ਸਿੰਘ ਨੂੰ ਪੰਥ ਚੋਂ ਸਿੱਖਿਆ ਗਿਆ, ਉਹਦੇ ਵੱਲੋਂ ਕੀਰਤਨ ਕਰਵਾਉਣ ਦੇ ਮਾਮਲੇ 'ਚ ਹੀ ਫਸੀਲ ਤੋਂ ਪੜ੍ਹ ਕੇ ਹੁਕਮਨਾਮੇ ਸੁਣਾਏ ਗਏ। ਪਰ ਜਾਰੀ ਹੁਕਮਨਾਮੇ 'ਚ ਇਹ ਵੀ ਹੁਕਮਨਾਮਾ ਸੀ ਕਿ ਬਈ ਪਤਾ ਲੱਗ ਰਿਹਾ ਜੀ, ਸਾਡੇ ਕੋਲ ਚਿੱਠੀਆਂ ਸ਼ਿਕਾਇਤਾਂ ਆ ਰਹੀਆਂ ਕਿ ਇੱਕ ਧਿਰ ਉਹ ਹੈ ਜਿਹੜੀ ਜੀ ਮਤਲਬ ਕਿ ਅਕਾਲ ਤਖਤ ਸਾਹਿਬ ਦੇ ਨਾਂ ਦੀ ਵਰਤੋਂ ਕਰ ਰਹੀ ਹੈ, ਵੀ ਚੁੱਲ੍ਹੇ ਸਮੇਟਣ ਦਾ ਹੁਕਮ ਹੋਇਆ ਸੀ 2 ਤਰੀਕ ਨੂੰ, ਹੈ ਨਾ, ਤੇ ਜੇ ਨਹੀਂ ਤੁਸੀਂ ਇਕੱਠੇ ਹੋ ਸਕਦੇ ਤਾਂ ਤੁਹਾਨੂੰ ਅੱਡੋ ਅੱਡ ਸਿਆਸਤ ਮੁਬਾਰਕ ਆਪਣੀ ਕਰੋ, ਪਰ ਉਹਦੇ ਲਈ ਅਕਾਲ ਤਖਤ ਸਾਹਿਬ ਦਾ ਨਾਂ ਨਾ ਵਰਤੋ। ਇੱਕ ਤਰ੍ਹਾਂ ਨਾਲ 2 ਦਸੰਬਰ ਦੇ ਹੁਕਮਨਾਮੇ ਨੂੰ ਕੱਲ੍ਹ ਦਾ ਇਹ ਹੁਕਮਨਾਮਾ ਖੰਡਿਤ ਕਰ ਰਿਹਾ ਕਿ ਵੀ ਜੇ ਚੁੱਲ੍ਹੇ ਸਮੇਟਣ ਦਾ ਹੁਕਮ ਹੋਇਆ ਸੀ ਉਹ ਕਿਉਂ ਨਹੀਂ ਪ੍ਰਵਾਨ ਚੜ੍ਹੇ, ਜਿਹੜੇ ਜਿਹੜੇ ਨੇ ਪ੍ਰਵਾਨ ਨਹੀਂ ਚੜ੍ਹੇ ਉਹਨਾਂ ਨੂੰ ਦੁਬਾਰਾ ਤਲਬ ਕਰੋ। ਜੇ ਜਥੇਦਾਰ ਸਾਹਿਬਾਨ ਇਹ ਕਹਿੰਦੇ ਨੇ ਕਿ ਵੀ ਮੁਬਾਰਕ ਹੈ ਤੁਹਾਨੂੰ ਸਿਆਸਤ ਦਾ, ਮਤਲਬ ਤੁਸੀਂ ਕਹਿ ਤਾ ਕਿ ਜੋ ਕਰਨਾ ਕਰੋ, ਕੱਲ੍ਹ ਨੂੰ ਕੋਈ ਵੀ ਫਿਰ ਹੁਕਮਨਾਮਾ ਨਾ ਮੰਨੇ ਜੇ ਫਿਰ ਕੀ ਕਰਾਂਗੇ, ਫਿਰ ਕਹਿ ਦਿਆ ਕਰਾਂਗੇ ਜੋ ਕਰਨਾ ਕਰੋ। ਇਹ ਅਕਾਲ ਤਖਤ ਸਾਹਿਬ ਦੇ ਸਰਵਉੱਚਤਾ ਨੂੰ ਢਾਹ ਲਾਉਣ ਵਾਲੀ ਟਿੱਪਣੀ ਤਾਂ ਨਹੀਂ ਬਣ ਜੇਗੀ? ਇਹ ਇਸ ਦੇ ਉੱਤੇ ਵੀ ਸਿੱਖ ਸਿਆਸਤ ਦੇ ਵਿੱਚ, ਸਿੱਖ ਪੰਥਕ ਧਿਰਾਂ ਦੇ ਵਿੱਚ, ਸਿੱਖ ਜਮਾਤ ਦੇ ਵਿੱਚ ਚਰਚਾ ਤੁਰ ਪਈ ਹੈ। ਪਰ ਕੱਲ੍ਹ ਦੇ ਇਸ ਦਿਸ਼ਾ ਨਿਰਦੇਸ਼ ਨੂੰ ਕਿ ਜੀ ਤਾਂ ਪੰਜ ਮੈਂਬਰੀ ਕਮੇਟੀ ਲਈ ਉਹ ਹੈ ਕਿ ਵੀ ਤੁਸੀਂ ਆਪਣੀ ਰਾਜਨੀਤਿਕ ਬਾਜਾ ਵਜਾਉਣਾ ਵਜਾਓ, ਪਰ ਅਕਾਲ ਤਖਤ ਸਾਹਿਬ ਦੇ ਨਾਂ ਦੀ, ਜਦੋਂ ਕਿ ਉਹ ਕਹਿੰਦੇ ਕਮੇਟੀ ਇੱਥੋਂ ਥਾਪੀ ਗਈ। ਜੇ ਸਾਡੇ ਤੇ ਇਹ ਗੱਲ ਹੁੰਦੀ ਹੈ ਕਿ ਜੀ ਅਸੀਂ ਉਹਦੇ ਅਨੁਸਾਰ ਨਹੀਂ ਚੱਲ ਰਹੇ, ਤਾਂ ਪਹਿਲਾਂ ਤਾਂ ਦੋ ਮੈਂਬਰਾਂ ਨੂੰ ਪੁੱਛੋ ਜਿਹੜੇ ਆਪਣੇ ਆਪ ਛੱਡ ਗਏ, ਉਹਨਾਂ ਨੂੰ ਵੀ ਤਾਂ ਹੁਕਮ ਹੋਇਆ ਸੀ ਇਸੇ ਅਕਾਲ ਤਖਤ ਸਾਹਿਬ ਤੋਂ, ਉਹਨਾਂ ਨੇ ਕਿਉਂ ਛੱਡਿਆ? ਸੁਖਬੀਰ ਬਾਦਲ ਨੂੰ ਪੁੱਛੋ ਜਿਹਨੇ ਆਪਣੇ ਆਪ ਪਹਿਲਾਂ ਪ੍ਰਧਾਨਗੀ ਚੁਣ ਲਈ, ਜਦੋਂ ਕਿ 7 ਮੈਂਬਰੀ ਕਮੇਟੀ ਨੇ ਚੁਣ ਕੇ ਦੇਣਾ ਸੀ ਸਾਰਾ ਕੁਝ, ਉਹਨੇ ਕਿਉਂ ਚੁਣਿਆ? ਉਹ ਕਹਿੰਦੇ ਉਹਨਾਂ ਨੂੰ ਵੀ ਤਲਬ ਕਰ ਲਓ, ਸਾਨੂੰ ਵੀ ਤਲਬ ਕਰ ਲਓ। ਪਰ ਪੰਜ ਮੈਂਬਰੀ ਕਹਿੰਦੀ ਆਪਣਾ ਬਚਾਅ ਹੋ ਗਿਆ, ਆਪਾਂ ਆਪਣਾ ਦਲ ਬਣਾਉਣ ਜੋਗੇ ਹੋ ਗਏ। ਸੁਖਬੀਰ ਸਿੰਘ ਬਾਦਲ ਕਹਿੰਦੇ ਲੈ ਵੀ ਤਾੜਨਾ ਹੋ ਗਈ। ਤੇ ਇਹ ਸਭ ਦੇ ਦਰਮਿਆਨ ਸ਼੍ਰੋਮਣੀ ਕਮੇਟੀ ਨੇ ਪੰਜ ਮੈਂਬਰੀ ਕਮੇਟੀ ਨੂੰ ਚਿੱਠੀ ਭੇਜ ਕੇ ਹਾਲ ਦੇਣ ਤੋਂ ਇਨਕਾਰ ਕਰ ਦਿੱਤਾ।
ਸਪਸ਼ਟ ਰੂਪ ਵਿੱਚ ਕਹਿੰਦੇ ਉਸ ਚਿੱਠੀ 'ਚ ਦੱਸਿਆ ਗਿਆ ਕਿ ਜੀ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਆਇਆ, ਉਹਦੀ ਛਤਰ ਛਾਇਆ 'ਚ ਅਸੀਂ ਉਹਦੀ ਜੋ ਵਿਆਖਿਆ ਸਮਝ ਰਹੇ ਹਾਂ, ਉਹਦੇ ਅਨੁਸਾਰ ਉਹਨਾਂ ਨੇ ਤੁਹਾਨੂੰ ਕਹਿ ਦਿੱਤਾ ਕਿ ਵੀ ਤੁਸੀਂ ਅਕਾਲ ਤਖਤ ਸਾਹਿਬ ਦੇ ਨਾਮ ਦੀ ਵਰਤੋਂ ਨਾ ਕਰੋ, ਉਹਦੀ ਆੜ ਨਾ ਲਓ। ਸੋ ਇਸ ਲਈ ਕਹਿੰਦੇ ਫਿਰ ਤੇਜਾ ਸਿੰਘ ਸਮੁੰਦਰੀਵਾਲ ਇੰਜ ਤਾਂ ਕਿੰਨੇ ਹੀ ਨਾਂ ਰੱਖੀ ਫਿਰਦੇ ਨੇ, ਕਿੰਨੇ ਹੀ ਦਲ ਨੇ, ਐ ਸਾਰਿਆਂ ਨੂੰ ਥੋੜ੍ਹਾ, ਇਸ ਲਈ ਇਹਦੇ ਲਈ ਨਹੀਂ ਦਿੱਤਾ ਜਾਊਗਾ ਤੁਹਾਨੂੰ। ਹੁਣ ਨਵੀਂ ਥਾਂ ਲੱਭਣਗੇ ਤੇ ਨਵੀਂ ਥਾਂ ਲੱਭਣ ਤੋਂ ਬਾਅਦ ਨਵਾਂ ਪ੍ਰਧਾਨ ਵੀ ਚੁਣਨਗੇ। ਬੇਸ਼ੱਕ ਹੁਣ ਪੰਜ ਮੈਂਬਰੀ ਕਮੇਟੀ ਉੱਥੇ ਬਤੌਰ ਡੈਲੀਗੇਟ ਸ਼ਾਮਲ ਹੋਏਗੀ, ਹੈ ਨਾ। ਉਹਦੇ ਵਿੱਚ ਜਿਹੜੀ ਪੰਜ ਮੈਂਬਰੀ ਚੋਂ ਇੱਕ ਮੈਂਬਰ ਸੀ ਬੀਬੀ ਸਤਵੰਤ ਕੌਰ, ਉਹਨਾਂ ਦਾ ਨਾਮ ਵੀ ਚੱਲ ਰਿਹਾ ਪ੍ਰਧਾਨਗੀ ਲਈ। ਗਿਆਨੀ ਹਰਪ੍ਰੀਤ ਸਿੰਘ ਦੇ ਨਾਂ ਦੀ ਕਾਫੀ ਚਰਚਾ ਹੈ, ਹੈ ਨਾ। ਸੰਭਾਵਨਾ ਵੀ ਉਹਨਾਂ ਦੀ ਬੱਲੀ ਬਣਦੀ ਹੈ। ਜੇ ਮਹਿਲਾ ਵਿੱਚ ਹੋਈ ਤਾਂ ਬੀਬੀ ਹੋਰਾਂ ਦੀ ਬਣਦੀ ਹੈ, ਸਤਵੰਤ ਕੌਰ ਹੋਰਾਂ ਦੀ, ਕਿ ਉਹਨਾਂ ਨੂੰ ਚੁਣਿਆ ਜਾ ਸਕਦਾ ਹੈ, ਹੈ ਨਾ। ਤੇ ਪਰ ਇੰਨਾ ਤੈਅ ਹੈ ਜੀ ਕਿ ਨਵਾਂ ਦਲ ਬਣਨ ਜਾ ਰਿਹਾ। ਤੇ ਉਸ ਤੋਂ ਬਾਅਦ ਫਿਰ ਥਾਂ ਨੂੰ ਲੈ ਕੇ, ਦਫ਼ਤਰ ਨੂੰ ਲੈ ਕੇ, ਚੋਣ ਨਿਸ਼ਾਨ ਨੂੰ ਲੈ ਕੇ ਇਹ ਵੀ ਟਕਰਾਅ ਪੈਦਾ ਹੋ ਜਾਣੇ ਆ। ਤੇ ਉਸ ਤੋਂ ਬਾਅਦ ਮੁੱਦਿਆਂ ਦੇ ਉੱਤੇ ਲੜਨਾ ਖੜਨਾ ਵੀ ਪੈਣਾ, ਚਾਹੇ ਤਰਨ ਤਾਰਨ ਦੀ ਜ਼ਿਮਨੀ ਚੋਣ ਹੋਵੇ, ਚਾਹੇ ਲੈਂਡ ਪੂਲਿੰਗ ਵਾਲਾ ਮੁੱਦਾ ਹੋਵੇ, ਹੈ ਨਾ। ਤੇ ਇਹਨਾਂ ਮੁੱਦਿਆਂ ਤੇ ਫਿਰ ਧਰਾਤਲ ਤੇ ਉਤਰ ਕੇ ਲੜਾਈ ਵੀ ਲੜਨੀ ਪੈਣੀ। ਸੋ ਇਹਦੀ ਵੀ ਸਟ੍ਰੈਟਜੀ ਦੇਖਣ ਵਾਲੀ ਹੋਏਗੀ ਕਿ ਕਿਵੇਂ ਅੱਗੇ ਵਧਦੇ ਨੇ। ਸੋ ਇਹ ਤਾਂ ਇੱਕ ਵੱਡਾ ਪਹਿਲੂ ਸਾਡੇ ਸਾਹਮਣੇ ਪੰਥਕ ਸਿਆਸਤ ਦੇ ਰੂਪ 'ਚ ਖੜ੍ਹਾ ਹੈ। ਪਰ ਪਾਣੀਆਂ ਦਾ ਮੁੱਦਾ ਪੰਜਾਬ ਦੇ ਲਈ ਸਿੱਧਾ ਹੀ ਖੜ੍ਹਾ ਹੈ ਜੀ। ਇਸ ਮੁੱਦੇ ਦੇ ਉੱਤੇ ਇੱਕ ਵਾਰ ਫਿਰ ਪੰਜਾਬ ਸਰਕਾਰ ਨੇ ਹਾਈ ਕੋਰਟ ਦਾ ਰੁਖ ਕੀਤਾ ਤੇ ਦੂਸਰੇ ਪਾਸੇ ਦਿੱਲੀ ਦੇ ਵੱਲੋਂ ਜਿਹੜੇ ਸੁਰੱਖਿਆ ਦਸਤਿਆਂ ਨੇ ਆ ਕੇ ਕੰਟਰੋਲ ਲੈਣਾ ਡੈਮਾਂ ਦਾ, ਉਹਨਾਂ ਨੇ ਨੰਗਲ ਦਾ ਰੁਖ ਕੀਤਾ। ਜੀ ਹਾਂ, ਬੇਸ਼ੱਕ ਲੰਘੇ ਦਿਨੀਂ ਮੁੱਖ ਮੰਤਰੀ ਭਗਵੰਤ ਮਾਨ ਨਾਇਬ ਸਿੰਘ ਸੈਣੀ ਉਹਨਾਂ ਨਾਲ ਮੀਟਿੰਗ ਕਰਕੇ ਆਉਂਦੇ ਨੇ ਪਾਣੀਆਂ ਦੇ ਮਸਲੇ ਤੇ, SYL ਦੇ ਮਸਲੇ ਤੇ, ਤੇ ਕਹਿੰਦੇ ਨੇ ਗੱਲ ਪੋਜ਼ਿਟਿਵ ਅੱਗੇ ਵਧੀ ਹੈ ਜੀ, 13 ਤਰੀਕ ਸੁਣਵਾਈ ਹੈ ਜੀ ਸੁਪਰੀਮ ਕੋਰਟ 'ਚ, ਉਹ ਤੋਂ ਪਹਿਲਾਂ ਅਸੀਂ ਇੱਕ ਵਾਰ ਫਿਰ ਮਿਲ ਸਕਦੇ ਹਾਂ ਜੀ। ਕੱਲ੍ਹ ਉਹ ਸੰਸਦ 'ਚ ਵੀ ਨਜ਼ਰ ਆਏ, ਆਪਣੇ ਮਿੱਤਰਾਂ ਦੋਸਤਾਂ ਨੂੰ, ਪੁਰਾਣੇ ਸਾਥੀਆਂ ਨੂੰ ਮਿਲਦੇ ਹਾਂ, ਉੱਥੇ ਵੀ ਮੀਡੀਆ ਨਾਲ ਇਹੀ ਗੱਲ ਕਰ ਰਹੇ ਸੀ ਕਿ ਸਿੰਧੂ ਜਲ ਸੰਧੀ ਵਾਲਾ ਪਾਣੀ ਸਾਨੂੰ ਮਿਲ ਜਾਵੇ, ਫਿਰ ਤਾਂ ਮਸਲਾ ਹੀ ਹੱਲ ਹੋ ਜਾਊਗਾ। ਪਰ ਅੱਜ BBMB ਦੇ ਖਿਲਾਫ ਪੰਜਾਬ ਸਰਕਾਰ ਹਾਈ ਕੋਰਟ ਗਈ ਹੈ। ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸਰਕਾਰ ਦੇ ਸਰਕਾਰੀ ਵਕੀਲਾਂ ਨੇ ਬੂਹਾ ਖੜਕਾ ਕੇ ਕਿਹਾ ਕਿ BBMB ਸ਼ਰਾਰਤਾਂ ਕਰ ਰਹੀ ਹੈ ਜੀ, ਚੁੱਪ ਗਰੁੱਪ ਤਰੀਕੇ ਨਾਲ ਅੰਦਰ ਖਾਤੇ ਹਰਿਆਣਾ ਨੂੰ ਵੱਧ ਪਾਣੀ ਛੱਡ ਰਹੀ ਹੈ। BBMB ਕੌਣ ਹੈ ਜੀ ਪਾਣੀ ਛੱਡਣ ਵਾਲੀ? ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਤੁਹਾਡਾ ਕੰਮ ਸਿਰਫ ਮੈਨੇਜ ਕਰਨਾ ਹੈ ਡੈਮਾਂ ਦਾ ਕੰਮ ਕਰ, ਜਦੋਂ ਕਿ ਇਹ ਟੈਂਪਰੇਰੀ, ਇਹਦੀ ਕੋਈ ਲੋੜ ਨਹੀਂ। ਸਾਰੇ ਕੰਪਲੀਟ ਹੋਣ ਤੋਂ ਬਾਅਦ ਜੇ ਇਹ ਡੈਮ ਇਹਨਾਂ ਸੂਬਿਆਂ ਦੇ ਹਵਾਲੇ ਨਾਲ ਨੇ ਤਾਂ ਫਿਰ ਉਹ ਸੂਬੇ ਦੇਖਣਗੇ।
BBMB ਦਾ ਅਸੀਂ ਖਰਚਾ ਵੀ ਕਰੀਏ ਤੇ ਸਾਡੇ ਸਿਰ 'ਚ ਗਲੀਆਂ ਵੀ ਕਰੇ। 60% ਖਰਚਾ BBMB ਦਾ ਪੰਜਾਬ ਸਰਕਾਰ ਚੱਕੇ ਤੇ ਕਦੇ ਪੰਜਾਬ ਸਰਕਾਰ ਦੇ ਖਿਲਾਫ ਸ਼ਿਕਾਇਤ ਕਰ ਦੋ, ਕਦੇ ਪੰਜਾਬ ਸਰਕਾਰ ਦੇ ਖਿਲਾਫ ਕੇਂਦਰ 'ਚ ਚਲੇ ਜਾਓ ਰੋਣਾ ਰੋਣ ਹੈ, ਕਦੇ ਕਹਿ ਦੋ ਜੀ ਕਿ ਅਸੀਂ ਆਪਣੀ ਸੁਰੱਖਿਆ ਦਸਤੇ ਲਾਉਣੇ ਆ, ਹੈ ਨਾ, ਤੇ ਕਦੇ ਪਾਣੀ ਵੱਧ ਦੇਣ ਦੀਆਂ ਗੱਲਾਂ ਕਰਨ ਲੱਗ ਜਾਓ, ਕਦੇ ਸਾਡੇ ਮੈਂਬਰਾਂ ਨੂੰ ਪਰੇ ਕਰ ਦਿਓ। ਤੇ ਹੁਣ ਫੇਰ ਕਹਿੰਦੇ ਜੀ ਇਹ ਪੰਜਾਬ ਸਰਕਾਰ ਨੇ ਦੋਸ਼ ਲਾ ਕੇ ਕੋਰਟ ਦਾ ਦਰਵਾਜ਼ਾ ਖੜਕਾਇਆ। ਮਾਹਿਰਾਂ ਦਾ ਅਜੇ ਵੀ ਮੰਨਣਾ ਕਿ ਇਹਦੇ ਤੇ ਰਾਜਨੀਤਿਕ ਲੜਾਈ ਲੜਨ ਦੀ ਲੋੜ ਹੈ, ਅਦਾਲਤੀ ਲੜਾਈ ਦੀ ਬਜਾਏ ਇਹ ਰਾਜਨੀਤਿਕ ਪੱਧਰ ਤੇ ਵੱਡੀ ਲੜਾਈ ਹੋਣੀ ਚਾਹੀਦੀ ਹੈ। ਉਸ ਤਰੀਕਾਕਾਰ ਨਾਲ ਜੇ ਲੜਾਈ ਲੜੀ ਜਾਵੇ ਫਿਰ ਇਹ ਮਸਲਾ ਦਰੁਸਤ ਤਰੀਕੇ ਨਾਲ ਠੀਕ ਹੋ ਸਕਦਾ। ਪਰ ਗੱਲ ਇੱਥੇ ਨਹੀਂ ਰੁਕੀ। ਇੱਧਰ ਪੰਜਾਬ ਸਰਕਾਰ BBMB ਦੇ ਖਿਲਾਫ ਅਦਾਲਤ ਗਈ ਹੈ, ਦੂਸਰੇ ਪਾਸੇ ਜਿਹੜੀ ਕੇਂਦਰੀ ਸੁਰੱਖਿਆ ਦਸਤੇ ਉਰੇ ਤਾਇਨਾਤ ਹੋਣੇ ਨੇ, ਜਿਹੜੇ CISF, ਉਹਨਾਂ ਦੀਆਂ ਟੀਮਾਂ ਨੇ ਨੰਗਲ ਦਾ ਰੁਖ ਕੀਤਾ ਹੈ। ਅਸਲ ਦੇ ਵਿੱਚ BBMB ਦੇ ਅਧਿਕਾਰੀ ਤੇ ਕੁਝ ਉਹਨਾਂ ਦੇ ਅਧਿਕਾਰੀ ਪਹਿਲਾਂ ਇੱਥੇ ਘਰਾਂ ਨੂੰ ਕਹਿੰਦੇ ਪਿਨ ਪੁਆਇੰਟ ਕਰ ਚੁੱਕੇ ਨੇ ਕਿ ਆਹ ਘਰ ਉਹਨਾਂ ਨੂੰ ਦੇਣੇ ਆ ਜਿਹੜੇ ਉਰੇ ਕਰਮਚਾਰੀ ਮੁਲਾਜ਼ਮ ਆ ਕੇ ਤਾਇਨਾਤ ਹੋਣਗੇ, ਜਿਨ੍ਹਾਂ ਨੇ ਡੈਮਾਂ ਦੀ ਸੁਰੱਖਿਆ, ਮਤਲਬ ਪੰਜਾਬ ਪੁਲਿਸ ਨੂੰ ਹਟਾਉਣ ਦੀ ਤਿਆਰੀ ਪੂਰੀ ਹੋ ਗਈ ਹੈ। ਇਹ ਆਪਾਂ ਖਬਰ ਪਿਛਲੇ ਦਿਨ ਸਾਂਝੀ ਕੀਤੀ ਸੀ, ਹੁਣ ਉਹ 'ਚ ਅੱਗੇ ਵਧਿਆ ਜਾ ਰਿਹਾ। ਕੇਂਦਰ ਕੋਲ ਪੈਸੇ ਜਮ੍ਹਾਂ ਕਰਾ ਚੁੱਕੀ ਹੈ BBMB, ਗ੍ਰਹਿ ਮੰਤਰਾਲੇ ਨੂੰ ਪੈਸੇ ਜਮ੍ਹਾਂ ਕਰਾਤੇ ਨੇ ਉਹਨਾਂ ਨੇ, ਉਧਰੋਂ ਹਾਮੀ ਮਿਲ ਗਈ ਆ ਤੇ 11 ਤੇ 12 ਅਗਸਤ ਨੂੰ ਕੇਂਦਰੀ ਟੀਮਾਂ ਇਹਨਾਂ ਕੇਂਦਰੀ ਸੁਰੱਖਿਆ ਦਲਾਂ ਦੇ ਨਾਲ ਸੰਬੰਧਿਤ ਅਧਿਕਾਰੀਆਂ ਨੂੰ ਨਾਲ ਲੈ ਕੇ ਇਸ ਖੇਤਰ ਦਾ, ਨੰਗਲ ਖੇਤਰ ਦਾ, ਉਹਨਾਂ ਘਰਾਂ ਦਾ ਜਿਹੜੇ ਉਹਨਾਂ ਦੇ ਮੁਲਾਜ਼ਮਾਂ ਨੂੰ ਅਲਾਟ ਹੋਣੇ ਨੇ ਉਹਨਾਂ ਦਾ ਨਿਗਰਾਨੀ ਕਰਨ ਲਈ, ਦੇਖ ਰੇਖ ਕਰਨ ਲਈ, ਉਹਨਾਂ ਦੀ ਜਾਂਚ ਪੜਤਾਲ ਕਰਨ ਲਈ ਦੌਰਾ ਕਰ ਰਹੀ ਹੈ। ਇਹਦਾ ਮਤਲਬ ਤਿਆਰੀ ਹੈ ਜੀ ਕਿ ਆਉਂਦੇ ਚੰਦ ਦਿਨਾਂ ਦੇ ਵਿੱਚ BBMB ਦਾ ਸੁਰੱਖਿਆ ਕੰਟਰੋਲ ਦੀ ਆੜ ਦੇ ਵਿੱਚ ਡੈਮਾਂ ਦਾ ਕੰਟਰੋਲ ਸਿੱਧਾ ਕੇਂਦਰ ਆਪਣੇ ਹੱਥ 'ਚ ਲੈਣ ਜਾ ਰਿਹਾ, ਜਿਹੜਾ ਕਿ ਸੂਬਿਆਂ ਦਾ ਅਧਿਕਾਰ ਹੈ। ਹਿਮਾਚਲ, ਪੰਜਾਬ ਜੇ ਮਿਲ ਕੇ ਨੇ ਉਹਦੇ ਲਈ ਠੀਕ ਹੈ, ਹਰਿਆਣਾ ਦਾ ਮਸਲਾ ਖੜਾ, ਉਹਦੇ ਵਿੱਚੋਂ ਪਾਣੀ ਜਿੰਨਾ ਜਾਂਦਾ ਉਹ ਤਾਂ ਜਾਂਦਾ ਹੀ ਹੈ ਨਾ, ਤਾਂ ਉਹਦਾ ਅਜੇ ਉਹ ਨਹਿਰਾਂ ਦੀ ਰੱਖ ਰਖਾਵ ਦਾ ਪਾਣੀ ਨਹੀਂ ਦਿੰਦਾ ਤੇ ਰਾਜਸਥਾਨ ਤੇ ਦਿੱਲੀ ਵਾਲੇ ਤਾਂ ਐਂ ਲੁੱਟੀ ਜਾਂਦੇ ਨੇ ਪੰਜਾਬ ਨੂੰ, ਉੱਥੇ ਤੱਕ ਕਿਤੇ ਗੱਲ ਵੀ ਨਹੀਂ ਹੁੰਦੀ। ਸੋ ਉਹ ਇਹ ਤਰ੍ਹਾਂ ਦੇ ਫੈਸਲੇ ਜਿਹੜੇ ਕਰਨੇ ਸੀ ਉਹ ਹੱਕ ਖੋਏ ਜਾ ਰਹੇ ਨੇ। ਜਾਗੋ ਸੂਬਿਓ ਜਾਗੋ, ਸੂਬਿਆਂ ਦੀਆਂ ਸਰਕਾਰਾਂ ਨੂੰ ਇਕਜੁੱਟ ਹੋ ਕੇ ਸੂਬਿਆਂ ਦੇ ਅਧਿਕਾਰਾਂ ਲਈ ਖੜਨਾ ਪੈਣਾ, ਨਹੀਂ ਤਾਂ ਸਮੁੱਚਾ ਸਿਸਟਮ ਝੂਠੀ ਬਣ ਕੇ ਰਹਿ ਜਾਣਾ। ਜਾਂਦੇ ਜਾਂਦੇ ਗੱਲ ਦੁਨੀਆ ਦੇ ਸਰਪੰਚ ਦੀ। ਕਹਿੰਦੇ ਦੁਨੀਆ ਦਾ ਸਰਪੰਚ ਨੇ ਸਾਰੇ ਮੁਲਕ ਬਾਣੀ ਪਾ ਲਏ, ਜੋ ਜੀ ਆਉਂਦਾ ਉਹ ਕਰਦਾ। ਡੋਨਲਡ ਟਰੰਪ ਕਦੇ ਕਹਿੰਦਾ ਕਿ ਵੱਡੀਆਂ ਕੰਪਨੀਆਂ ਚੋਂ ਭਾਰਤੀਆਂ ਨੂੰ ਬਾਹਰ ਕਰ ਦਿਓ, ਕਦੇ ਕਹਿੰਦਾ ਕਿ ਮੈਂ ਤਾਂ ਅੱਜੇ ਟੈਰਿਫ ਲਾਉਣਾ, ਕਦੇ ਕਹਿੰਦਾ 26% ਲਾਊਂ, ਚੱਲ ਹੁਣ 1% ਦੀ ਛੂਟ, ਮੈਂ ਤਾਂ 25% ਟੈਰਿਫ ਲਾਊਂਗਾ।
ਅੱਜ ਤੋਂ 25% ਟੈਰਿਫ ਸ਼ੁਰੂ ਹੋ ਗਿਆ ਭਾਰਤੀ ਉਤਪਾਦਾਂ ਦੇ ਉੱਤੇ, ਭਾਰਤੀ ਵਸਤੂਆਂ ਦੇ ਉੱਤੇ ਜਿਹੜੀਆਂ ਅਮਰੀਕਾ 'ਚ ਜਾਂਦੀਆਂ। ਤੇ ਨਾਲ ਹੀ ਰੂਸ ਤੋਂ ਤੇਲ ਲੈਣਾ ਜੇ ਬੰਦ ਨਹੀਂ ਕਰਦੇ, ਕਹਿੰਦਾ ਫਿਰ 25 ਪਲੱਸ 25 ਕਰੂੰਗਾ, ਸਕੀਮ ਚਲਾਉਂਗਾ, ਕਹਿੰਦਾ ਅਗਲੇ 21 ਦਿਨਾਂ ਬਾਅਦ 50% ਟੈਰਿਫ ਕਰ ਦੂੰਗਾ ਤੇ ਲੋੜ ਪਈ ਤਾਂ ਹੋਰ ਵਧਾਊਂਗਾ, ਜੁਰਮਾਨਾ ਵੀ ਲਾਊਂਗਾ। ਤੇ ਜਦੋਂ ਉਲਟਾ ਸਵਾਲ ਉਹਨੂੰ ਆਇਆ ਕਿ ਵੀ ਭਾਰਤ ਤੇ ਪਾਬੰਦੀਆਂ ਤੂੰ ਇਸ ਲਈ ਲਾ ਰਿਹਾ ਕਿ ਰੂਸ ਤੋਂ ਤੇਲ ਲੈਂਦੇ ਆ ਕਰਦੇ ਆ, ਚੀਨ 47% ਲੈਂਦਾ, ਫਿਰ ਚੁੱਪ। ਜਦੋਂ ਇਹ ਸਵਾਲ ਆਇਆ ਕਿ ਤੁਸੀਂ ਖੁਦ ਰਸਾਇਣਿਕ ਖਾਦਾਂ ਜਾਂ ਰਸਾਇਣਿਕ ਚੀਜ਼ਾਂ ਜਾਂ ਹੋਰ ਅਜਿਹੀਆਂ ਵਸਤਾਂ ਜਿਹੜੀਆਂ ਅਮਰੀਕਾ ਤੋਂ ਲੈਂਦੇ ਹੋ, ਉਹਦੇ ਪਰ, ਫਿਰ ਕਹਿੰਦਾ ਚੁੱਪ ਹੈ ਜੀ। ਬਿਲਕੁਲ ਜੀ, ਯੂਰੇਨੀਅਮ, ਖਾਦਾਂ ਹੈ, ਰਸਾਇਣ, ਇਹ ਸਾਰੀਆਂ ਚੀਜ਼ਾਂ ਰੂਸ ਤੋਂ ਅਮਰੀਕਾ ਜਾਂਦੀਆਂ। ਕਹਿੰਦਾ ਅੱਛਾ, ਇਹਦੇ ਬਾਰੇ ਮੈਨੂੰ ਪਤਾ ਨਹੀਂ, ਮੈਂ ਪਤਾ ਕਰਦਾ। ਕਮਾਲ ਹੈ ਵੀ ਆਪਣੇ ਘਰ ਦਾ ਪਤਾ ਨਹੀਂ ਤੇ ਦੂਜਿਆਂ ਨੂੰ ਸਮਝਾਉਣ ਤੁਰ ਪਏ ਜਨਾਬ। ਸੋ ਇਸ ਸਥਿਤੀ ਦੇ ਵਿੱਚ ਭਾਰਤ ਨੇ ਬੇਸ਼ੱਕ ਕਿਹਾ ਕਿ ਸਾਨੂੰ ਤੁਹਾਡਾ ਇਹ ਤਰੀਕਾਕਾਰ ਮਨਜ਼ੂਰ ਨਹੀਂ ਹੈ, ਪਰ ਇਹ ਉਸ ਤਰ੍ਹਾਂ ਨਹੀਂ ਕਿਹਾ ਜਿਵੇਂ ਪਾਕਿਸਤਾਨ ਕੱਲ੍ਹ ਨੂੰ ਕੁਝ ਕਹਿੰਦਾ ਤਾਂ ਉਸ ਤਰ੍ਹਾਂ ਅਸੀਂ ਹਮਲਾ ਕਰਕੇ ਕਹਿੰਦੇ ਹਾਂ, ਜਿਸ ਤਰ੍ਹਾਂ ਕੈਨੇਡਾ ਕੁਝ ਕਹਿੰਦਾ ਫਿਰ ਅਸੀਂ ਹਮਲਾ ਕਰਕੇ ਕਹਿੰਦੇ ਹਾਂ। ਪਰ ਚੀਨ ਵਾਲੇ ਮਾਮਲੇ 'ਚ ਤੇ ਅਮਰੀਕਾ ਵਾਲੇ ਮਾਮਲੇ 'ਚ ਸਾਡਾ ਤਰੀਕਾ ਬਦਲ ਜਾਂਦਾ। ਸਾਡੇ ਰਾਸ਼ਟਰ ਭਗਤੀ ਕਿਉਂ ਕਮਜ਼ੋਰ ਹੋ ਜਾਂਦੀ ਹੈ ਇੱਥੇ ਆ ਕੇ? ਇਹ ਸਵਾਲ ਖੜ੍ਹਾ ਹੈ। ਪ੍ਰਧਾਨ ਮੰਤਰੀ ਜੀ ਬੋਲਦੇ ਹੀ ਨਹੀਂ, ਗ੍ਰਹਿ ਮੰਤਰੀ ਜੀ ਬੋਲਦੇ ਹੀ ਨਹੀਂ, ਵਿਦੇਸ਼ ਮੰਤਰੀ ਜੀ ਬੋਲਦੇ ਹੀ ਨਹੀਂ, ਇਹਦੇ ਉੱਪਰ ਕੋਈ ਬਿਆਨ ਹੀ ਨਹੀਂ। ਇਹਦਾ ਮਤਲਬ ਕਿ ਉਹਦੀ ਬਦਮਾਸ਼ੀ ਇਸ ਹੱਦ ਤੱਕ ਵੱਧ ਗਈ ਹੈ ਕਿ ਉਹ ਮਨਮਰਜ਼ੀਆਂ ਕਰੇਗਾ। ਕੀ ਏਸ਼ੀਆਈ ਮੁਲਕਾਂ ਨੂੰ, ਦੁਨੀਆ ਦੇ ਕੁਝ ਹੋਰ ਮੁਲਕਾਂ ਨੂੰ ਇਸ ਬਦਮਾਸ਼ੀ ਦੇ ਖਿਲਾਫ, ਇਸ ਜ਼ੋਰ ਜ਼ਬਰ ਦੇ ਖਿਲਾਫ ਇਕੱਤਰ ਹੋਣਾ ਪਏਗਾ? ਇਹ ਸਭ ਦੇ ਦਰਮਿਆਨ ਭਾਰਤ ਦੇ ਪ੍ਰਧਾਨ ਮੰਤਰੀ ਦਾ ਚੀਨ ਦੌਰਾ ਤੈਅ ਹੋਇਆ। ਚੀਨ ਦੇ ਵਿੱਚ ਅਸਲ ਦੇ ਵਿੱਚ SCO ਸੰਮੇਲਨ ਹੈ ਜਿਹੜਾ ਇਸ ਮਹੀਨੇ ਹੋਣਾ, ਉਹਦੇ ਵਿੱਚ ਹਿੱਸਾ ਲੈਣ ਨਰਿੰਦਰ ਮੋਦੀ ਹੋਰਾਂ ਨੇ ਜਾਣਾ। ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਉਹਨਾਂ ਦਾ ਪੰਜਵਾਂ ਦੌਰਾ ਹੈ। ਉਮੀਦ ਕੀਤੀ ਜਾ ਰਹੀ ਹੈ ਕਿ ਅਮਰੀਕਾ ਦੇ ਖਿਲਾਫ ਜੇ ਚੀਨ ਤੇ ਭਾਰਤ ਮਿਲ ਕੇ ਇਕਜੁੱਟ ਹੋ ਕੇ ਲੜਨ ਤਾਂ ਤਾਕਤ ਵੱਡੀ ਹੋ ਸਕਦੀ ਹੈ। ਪਰ ਉਹ ਚੀਨ ਪਾਕਿਸਤਾਨ ਦੀ ਪਿੱਠ ਤੇ ਖੜ੍ਹਦਾ ਹੈ ਤੇ ਉਹ ਅਮਰੀਕਾ ਵੀ ਪਾਕਿਸਤਾਨ ਦੀ ਪਿੱਠ ਤੇ ਖੜ੍ਹਦਾ ਹੈ ਤੇ ਚੀਨ ਨਾਲ ਸੈਟਿੰਗ ਵੀ ਕਰ ਚੁੱਕਿਆ ਕਾਫੀ ਹੱਦ ਤੱਕ। ਉੱਥੇ ਫਿਰ ਭਾਰਤ ਲਈ ਬਹੁਤ ਸੋਚਣ, ਵਿਚਾਰਨ ਤੇ ਸਮਝਣ ਦੀ ਲੋੜ ਹੈ ਕਿ ਕੌਣ ਆਪਣਾ, ਕੌਣ ਪਰਾਇਆ, ਇਹਦੇ ਉੱਤੇ ਮੰਥਨ ਦੀ ਲੋੜ ਹੈ। ਅਸੀਂ ਗੁਆਂਢੀ ਮੁਲਕਾਂ ਨਾਲ ਵੀ ਕਿਉਂ ਵਿਗੜਦੀ ਜਾ ਰਹੀ ਹੈ ਸਾਡੀ, ਤੇ ਇੱਧਰ ਦੁਨੀਆ ਦਾ ਸਰਪੰਚ ਜਿਹਦੇ ਲਈ ਢੋਲ ਵਜਾ ਕੇ ਵੋਟਾਂ ਮੰਗ ਕੇ ਆਏ ਸੀ, ਅਬ ਕੀ ਬਾਰ ਟਰੰਪ ਸਰਕਾਰ, ਉਹ ਕਿਵੇਂ ਬਦਮਾਸ਼ੀਆਂ ਤੇ ਉਤਰਿਆ, ਇਹ ਮੰਥਨ ਦੀ ਲੋੜ ਹੈ। ਕੀ ਇੱਕ ਆਪਣੇ ਮਿੱਤਰ ਨੂੰ ਬਚਾਉਣ ਲਈ, ਕਾਰੋਬਾਰੀ ਮਿੱਤਰ ਨੂੰ ਬਚਾਉਣ ਦੇ ਲਈ ਭਾਰਤ ਨੂੰ ਦਾਅ ਤੇ ਲਾ ਦਿੱਤਾ ਗਿਆ, ਜਾਂ ਇਸ ਮਸਲੇ ਤੇ ਅਸੀਂ ਇੰਨੇ ਸਹਿਮੇ ਡਰੇ ਹਾਂ ਕਿ ਬੋਲਣਾ ਹੀ ਨਹੀਂ? ਕਦੋਂ ਸਾਹਮਣਾ ਕਰਨਾ? ਇਹ ਸਵਾਲ ਵਿਰੋਧੀ ਧਿਰ ਦੇ ਲੀਡਰ ਵੀ ਸੰਸਦ 'ਚ ਵੀ ਉਠਾਉਣ ਲੱਗੇ ਨੇ। ਕੇਂਦਰ ਸਰਕਾਰ ਇਸ ਮਸਲੇ ਤੇ ਵੀ ਬੈਕਫੁੱਟ ਤੇ ਨਜ਼ਰ ਆ ਰਹੀ ਹੈ।